DALLEWAL TV ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਯਾਦਾਂ ਮੇਰੇ ਸਾਹਿਬ ਦੀ ਡਾਕੂਮੈਂਟਰੀ ਤਹਿਤ ਸਤਿਗੁਰ ਗੰਗਾ ਨੰਦ ਮਹਾਰਾਜ ਜੀ ਦੇ ਪਰਚੇ ਇਕੱਤਰਿਤ ਕਰਨ ਲਈ ਅੱਜ ਅਸੀਂ ਆਏ ਹਾਂ ਪਿੰਡ SAROYA ਵਿਖੇ ਮਾਤਾ ਸ਼ਕੁੰਤਲਾ ਦੇਵੀ ਜੀ ਦੇ ਘਰ। ਆਓ ਹੁਣ ਇੱਥੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਤਿਗੁਰਾਂ ਦੇ ਪਰਚੇ ਸੁਣਦੇ ਹਾਂ। ਸਤਿ ਸਾਹਿਬ ਜੀ।
ਬੋਲ ਸਤਿਗੁਰ ਮਹਾਰਾਜ ਕੀ ਜੈ, ਬੋਲ ਗੁਰੂ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੋਂ ਕੀ ਜੈ। ਇਹ ਮੁੰਡੇ ਆਏ ਮਹਾਰਾਜ ਜੀ ਦੇ ਮਹਿਮਾ ਸੁਣਨ ਵਾਸਤੇ, ਬੜਾ ਧੰਨਵਾਦ ਹੈ ਇਹਨਾਂ ਦਾ। ਪਿੰਡਾਂ ਪਿੰਡਾਂ 'ਚ ਜਾ ਕੇ ਇਹ ਮਹਾਰਾਜ ਜੀ ਦੇ ਸਤਿਗੁਰਾਂ ਦੀ ਜੋ ਮਹਿਮਾ ਸੁਣ ਰਹੇ, ਕਰ ਰਹੇ, ਲੋਕਾਂ ਨੂੰ ਸੁਣਾ ਰਹੇ, ਤਾਂ ਬਹੁਤ ਇਹਨਾਂ ਦਾ ਬਹੁਤ ਧੰਨਵਾਦ ਹੈ। ਅਗਾਂਹ ਨੂੰ ਆਉਣ ਵਾਲੀ ਪੀੜ੍ਹੀ ਇਸ ਗੱਲ ਦਾ ਫਾਇਦਾ ਲੈਣਗੇ। ਅਤੇ ਮਹਾਰਾਜ ਤਾਂ ਬਹੁਤ ਬੜੀ, ਕਿਆ ਹੁਣ ਕਹੀਏ, ਬਹੁਤ ਬੜੀ ਸ਼ਕਤੀ, ਪੂਰਨ ਸੰਤ, ਪੂਰਨ ਜੋਗੀ, ਪੂਰਨ ਗੁਰੂ। ਸਤਿਗੁਰ ਤਾਂ ਐਸੇ ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਦਰਸ਼ਨ ਕੀਤੇ ਹੈ। ਸਤਿਗੁਰਾਂ ਦੀ ਬੇਅੰਤ ਮਹਿਮਾ, ਬੇਅੰਤ ਉਹਨਾਂ ਦਾ ਉਪਕਾਰ ਹੈ ਸੰਗਤ ਪਰ। ਹਰ ਹਰ ਤਰ੍ਹਾਂ ਸਤਿਗੁਰਾਂ ਨੇ ਸਾਰੇ ਦੁਨੀਆ ਦੇ ਸਾਰੇ ਕੰਮ ਸਵਾਰੇ ਜਿਹੜੇ ਉਹਨਾਂ ਦੇ ਚਰਨੀ ਲੱਗੇ ਆ, ਚਾਹੇ ਉਹ ਦੁਨੀਆਂਦਾਰੀ ਦੇ ਹੋਣ, ਚਾਹੇ ਭਗਵਾਨ ਦੇ ਨਾਮ ਦੇ ਹੋਣ। ਸਤਿਗੁਰਾਂ ਨੇ ਸਾਡੇ ਪਰ ਤਾਂ ਇੰਨੀ ਕਿਰਪਾ ਕੀਤੀ ਹੈ, ਸਾਡੇ ਕੋਲ ਤਾਂ ਇੰਨੇ ਸ਼ਬਦ ਨਹੀਂ ਹੈ ਜਿਹੜੇ ਅਸੀਂ ਉਹਨਾਂ ਦੇ ਮਹਿਮਾ ਕਰ ਸਕੀਏ। ਸਾਡੇ ਅਸੀਂ ਨਾਮ ਲਿਆ ਸਤਿਗੁਰਾਂ 'ਤੇ। ਸਾਡੇ ਕੋਲ ਆਉਂਦੀ ਸੀ ਭੈਣ ਜੀ ਭਾਗੋ, ਆਦੋਆਣੇ 'ਤੇ ਆ, ਉਹਦਾ ਸਾਡੇ ਨਾਲ ਬਹੁਤ ਪਿਆਰ ਹੈ, ਸਾਡੀ ਗੋਤਣ ਵੀ ਸੀ। ਉਹ ਕਹਿੰਦੀ ਸੀ, ਵੀਰਾ ਤੁਸੀਂ ਭਗਵਾਨ ਨੂੰ ਤਾਂ ਮੰਨਦੇ ਆ, ਪਰ ਰੱਬ ਗੁਰੂ ਧਾਰਨਾ ਜ਼ਰੂਰ ਕਰੋ। ਅਸੀਂ ਕਿਹਾ ਚੱਲ ਅਸੀਂ ਪੂਜਾ ਪਾਠ ਕਰਦੇ ਹਾਂ, ਉਹਨਾਂ ਨੇ ਵੀ ਇਹ ਦੱਸਣਾ। ਕਹਿੰਦੀ ਨਹੀਂ, ਗੁਰੂ ਧਾਰਨਾ ਜ਼ਰੂਰ ਹੋਣੀ ਚਾਹੀਦੀ ਹੈ। ਉਹਨੇ ਸਾਨੂੰ ਪ੍ਰੇਰਨਾ ਦਿੱਤੀ, ਅਸੀਂ ਬਣੇ ਟੌਂਸੇ ਗਏ ਮਹਾਰਾਜ ਕੋਲ। ਕਹਿੰਦੀ ਕਰ ਦਰਸ਼ਨ ਤਾਂ ਕਰਿਓ, ਫਿਰ ਤੁਸੀਂ ਤੁਹਾਡਾ ਚਿੱਤ ਕਰਿਆ ਨਾਮ ਲੈ ਲਿਓ, ਨਾ ਚਿੱਤ ਕਰਿਆ ਨਾ ਲਿਓ। ਅਸੀਂ ਦੋਵੇਂ ਜਣੇ ਚੱਲ ਗਏ ਅਤੇ ਬਣੇ ਟੌਂਸੇ ਮਹਾਰਾਜ ਜੀ ਭੋਗ ਲੱਗੇ ਅਤੇ ਭਾਣ ਭੋਗ ਦੇ ਸਤਿਗੁਰਾਂ ਨੇ ਸਤਸੰਗ, ਬਹੁਤ ਪਿਆਰਾ ਸਤਸੰਗ ਕੀਤਾ। ਅਤੇ ਮੇਰੇ ਘਰ ਵਾਲੇ ਨੂੰ ਇੰਨਾ ਜ਼ਿਆਦਾ ਪ੍ਰਭਾਵ ਹੋਇਆ, ਇੰਨਾ ਪ੍ਰੇਮ ਹੋ ਗਿਆ ਬੇਅੰਤ, ਉਹਨਾਂ ਦਾ ਮਨ ਉਸੇ ਵੇਲੇ ਮਤਲਬ ਸਤਿਗੁਰਾਂ ਦੇ ਚਰਨਾਂ 'ਚ ਲੱਗਣੇ ਵਾਸਤੇ ਤਿਆਰ ਹੋ ਗਿਆ। ਜਿੱਦਾਂ ਹੀ ਮਹਾਰਾਜ ਭੋਗ ਪਾ ਕੇ ਉੱਠੇ, ਅਸੀਂ ਮਹਾਰਾਜ ਸਤਿਗੁਰਾਂ ਦੇ ਕੋਲ ਗਏ ਤਾਂ ਕਹਿੰਦੇ ਮਹਾਰਾਜ ਜੀ ਮੈਨੂੰ ਨਾਮ ਦੇ ਦਿਓ। ਅਤੇ ਸਤਿਗੁਰ ਕਹਿੰਦੇ ਬਾਬੂ ਜੀ ਤੁਸੀਂ ਕਿੱਥੇ ਤੇ ਆਏ ਆ? ਦੱਸਿਆ ਸੀ ਮਹਾਰਾਜ ਜੀ SAROYA ਤੇ ਆਏ ਹਾਂ। ਤਾਂ ਮੈਂ ਕਿਹਾ ਨਹੀਂ ਮਹਾਰਾਜ ਨਾਮ ਨਹੀਂ ਹਜੇ ਅਸੀਂ ਲੈਣਾ। ਮੈਂ ਕੋਲ ਬੈਠੀ ਨੇ ਇੱਦਾਂ ਕਹਿ ਤਾ, ਮੈਂ ਕਿਹਾ ਮਖੌਲ ਕਰਦੇ, ਮੈਨੂੰ ਯਕੀਨ ਨਾ ਆਵੇ। ਮੈਂ ਕਿਹਾ ਮਖੌਲ ਕਰਦੇ ਵੀ ਇਹਨਾਂ ਨੂੰ ਕਿਆ ਪਤਾ ਨਾ, ਇਹਨਾਂ ਕਦੇ ਸੰਤਾਂ ਦੀ ਸੰਗਤ ਨਹੀਂ ਕੀਤੀ। ਸੰਤਾਂ ਨੂੰ ਵੈਸੇ ਆਦਤਾਂ ਬਹੁਤ ਅੱਛੀਆਂ ਤੀਆਂ, ਰੱਬ ਨੂੰ ਮੰਨਦੇ ਤੇ, ਲੇਕਿਨ ਸੰਤਾਂ ਦੀ ਮਹਿਮਾ ਤਾਂ ਕੁਛ ਨਹੀਂ ਤਾਂ ਪਤਾ, ਕਿਉਂ ਫੌਜ 'ਚ ਰਹਿੰਦੇ ਤੇ ਉਹਨਾਂ ਨੇ ਸੁਣੀ ਨਹੀਂ ਗੱਲ ਗੱਲਬਾਤ ਕੋਈ ਵੀ। ਜਿਸ ਵੇਲੇ ਅਸੀਂ ਫਿਰ ਮਹਾਰਾਜ ਜੀ ਨੇ ਸਾਨੂੰ ਕਹਿੰਦੇ, ਮਹਾਰਾਜ ਨੇ ਨਹੀਂ ਮੇਰਾ ਨਾਂ ਲੈ, ਮੈਨੂੰ ਦੇ ਦਿਓ।
ਮੈਂ ਸੋਚਿਆ ਮਖੌਲ ਕਰਦੇ ਵੀ ਦੇਖਾਂ ਸੰਤ ਕਿਆ ਨਾਮ ਦਿੰਦੇ। ਸਤਿਗੁਰਾਂ ਨੇ ਨਾਮ ਸਾਨੂੰ ਦੋਨਾਂ ਨੂੰ ਦੇ ਦਿੱਤਾ, ਜੋ ਵਿਧੀਆਂ ਸਭ ਕੁਛ ਸਾਨੂੰ ਦੱਸ ਦਿੱਤਾ, ਬਿਠਾਲ ਕੇ ਸਤਿਗੁਰਾਂ ਨੇ ਨਾਮ ਦੇ ਦਿੱਤਾ ਅਤੇ ਅਸੀਂ ਨਾਮ ਲੈ ਕੇ ਆ ਗਏ। ਸਾਨੂੰ ਐਸਾ ਰੰਗ ਚੜ੍ਹਿਆ, ਐਸਾ ਰੰਗ ਚੜ੍ਹਿਆ, ਸਤਿਗੁਰਾਂ ਨੇ ਚੜ੍ਹਾਇਆ, ਸਾਨੂੰ ਰੂਹਾਨੀ ਤਾਕਤ ਦੇ ਨਾਲ ਜੋੜ ਦਿੱਤਾ। ਫਿਰ ਸਾਨੂੰ ਮਹਾਰਾਜ ਜੀ ਮਿਲੇ ਵਿਛੌੜੀ। ਵਿਛੌੜੀ ਆਉਂਦੇ ਅਤੇ ਮਹਾਰਾਜ ਜੀ ਪੂਰਨ ਇਹ ਆਪਣੇ ਸ਼ਿਵਰਾਤਰੀ ਨੂੰ ਭੋਗ ਪਾਉਂਦੇ ਸੀ ਹਰ ਸਾਲ। ਉੱਥੇ ਆਦਵਾਂਡੀ ਸੰਗਤ, ਘਤਾਣੇ ਦੀ, ਸਾਰੇ ਸਾਡੇ ਲੋਕ ਹੁੰਦੇ ਸੀਗੇ ਅਤੇ ਉਹ ਬੜੇ ਪ੍ਰੇਮੀ ਬੰਦੇ ਆ ਵਿਛੌੜੀ ਵਾਲੇ। ਉਹਨਾਂ ਨੇ ਅਸੀਂ ਗਏ ਇੱਥੇ ਅਤੇ ਤੁਰ ਕੇ ਵਿਛੌੜੀ ਪੁੱਜ ਗਏ। ਵਿਛੌੜੀ ਤੁਰ ਕੇ ਗਏ ਅਸੀਂ। ਦੇਖਲੋ ਕਿੰਨੀ ਦੂਰ ਵਿਛੌੜੀ ਆ। ਕਹਿ ਵੀ ਭਾਗੋ ਕਹਿੰਦੀ, ਭੈਣ ਜੀ, ਕਹਿੰਦੀ ਮੈਂ ਵੀ ਵੀਰਾ ਜਾਣਾ। ਇਹ ਕਹਿੰਦਾ ਸਾਈਕਲ ਤਾਂ ਸਾਡਾ ਇੱਕ ਹੈ, ਦੋ ਜਣੀਆਂ ਤੁਸੀਂ ਕਿੱਦਾਂ ਜਾਓਗੀਆਂ? ਕਹਿੰਦੀ ਅਸੀਂ ਪੈਦਲ ਤੁਰ ਪੈਣਾ, ਤੂੰ ਸਾਈਕਲ ਪਰ ਆ ਜਾ। ਸਾਨੂੰ ਸਤਿਗੁਰਾਂ ਦੇ ਮਿਲਣ ਦਾ ਇੰਨਾ ਚਾਅ, ਇਹ ਸਾਨੂੰ ਸਾਈਕਲ ਪਰ ਨਹੀਂ ਰਲ ਸਕੇ, ਵਿਛੌੜੀ ਜਾ ਕੇ ਰਲੀਆਂ ਅਸੀਂ। ਰਲਿਆ ਸਾਨੂੰ ਕਹੋ ਤੁਸੀਂ ਮਰ ਜਾਓ, ਤੁਸੀਂ ਇੰਨੀਆਂ ਤੇਜ਼ ਤੁਰਦੀਆਂ। ਅਸੀਂ ਚੱਲ ਗਈਆਂ, ਚੱਲ ਗਏ। ਸਤਿਗੁਰ ਬੈਠੇ ਜਿੱਦਾਂ ਕਿਤੇ ਕਿਆ ਕਹਿਣ ਦੀ ਬਾਤ ਹੈ, ਨੂਰ ਮਹਾਰਾਜ ਜੀ ਦਾ। ਜਿੱਦਾਂ ਹੀ ਅਸੀਂ ਦੇਖਿਆ ਬੜਾ ਹੀ ਮਨ ਖੁਸ਼ ਹੋਇਆ। ਨਾਮ ਲੈ ਕੇ ਉਦੋਂ ਸਾਨੂੰ ਮਹਾਰਾਜ ਫਿਰ ਮਿਲੇ 3, 4, 4, 5 ਮਹੀਨੇ ਬਾਅਦ। ਬੈਠੇ ਮਹਾਰਾਜ ਬੜੀ ਖੁਸ਼ੀ 'ਚ ਬੈਠੇ, ਸੰਗਤਾਂ ਨੂੰ ਬਚਨ ਕਰਦੇ ਆ, ਸਤਸੰਗ ਕਰਦੇ, ਫਲਾਣੀ ਜਗ੍ਹਾ ਇੱਦਾਂ ਹੋਇਆ, ਫਲਾਣੀ ਜਗ੍ਹਾ ਹੋਇਆ। ਬਹੁਤ ਖੁਸ਼ੀ 'ਚ ਸਤਿਗੁਰ ਬੈਠੇ ਹੱਸਦੇ ਆ। ਇੱਦਾਂ ਭੈਣ ਜੀ ਭਾਗੋ ਸਾਡੇ ਕੋਲ ਬੈਠੀ ਕਹਿੰਦੀ ਹੈ, ਮਹਾਰਾਜ ਜੀ ਤੁਸੀਂ ਇਹਨਾਂ ਪਰ ਬਹੁਤ ਕਿਰਪਾ ਕੀਤੀ, ਇੱਦਾਂ ਹੱਥ ਕਰਕੇ। ਸਤਿਗੁਰਾਂ ਨੇ ਸੁਣੀ ਨਹੀਂ ਗੱਲ। ਦੂਈ ਵਾਰ ਮਹਾਰਾਜ ਭਾਗੋ ਫੇਰ ਕਹਿਣ ਲੱਗੀ, ਕਹਿੰਦੀ ਹੈ ਬੀਬੀ, ਕਹੇ ਮਹਾਰਾਜ ਤੁਸੀਂ ਇਹਨਾਂ ਪਰ ਬਹੁਤ ਕਿਰਪਾ ਕੀਤੀ। ਮਹਾਰਾਜ ਸਾਨੂੰ ਵੱਲ ਭਰ ਕੇ ਨਜ਼ਰ ਨਾਲ ਦੇਖਿਆ, ਮਿਹਰ ਦੀ ਨਜ਼ਰ ਨਾਲ ਤੱਕਿਆ, ਐ ਚੱਕਿਆ ਤੱਕ ਕੇ ਪਤਾ ਨਹੀਂ ਸਾਨੂੰ ਕਿਆ ਦੇ ਦਿੱਤਾ, ਇਹ ਸਤਿਗੁਰ ਜਾਣ ਜਾਂ ਅਸੀਂ ਜਾਣ ਸਕਦੇ। ਕਹਿੰਦੇ ਬੀਬੀ ਕਿਰਪਾ ਸਾਡੀ ਸਭ ਪਰ ਹੀ ਹੈ, ਇਹ ਕੱਪੜਾ ਚਿੱਟਾ ਤਾਂ ਰੰਗ ਚੜ੍ਹ ਗਿਆ। ਕਹਿ ਕੇ ਮਹਾਰਾਜ ਖੜ੍ਹੇ ਹੋ ਗਏ, ਭੋਗ ਦਾ ਟਾਈਮ ਹੋ ਗਿਆ, ਭੋਗ ਪਾਇਆ ਸਤਿਗੁਰਾਂ ਨੇ, ਸਤਸੰਗ ਕੀਤਾ ਅਤੇ ਆ ਗਏ ਅਸੀਂ। ਆ ਗਏ ਅਸੀਂ ਰਤਨ ਸਾਗਰ ਜੋ ਮਤਲਬ ਰੂਹਾਨੀ ਜੋ ਜੋ ਵੀ ਮਤਲਬ ਭਜਨ ਬੰਦਗੀ ਦੀਆਂ ਗੱਲਾਂ ਹੁੰਦੀਆਂ ਉਹ ਗ੍ਰੰਥਾਂ 'ਚ ਪੜ੍ਹਨ ਲੱਗ ਪਏ। ਪੜ੍ਹਦੇ ਪੜ੍ਹਦੇ ਗ੍ਰੰਥ ਦੇ ਵਿੱਚ ਜੀ ਬਹੁਤ ਦੂਰ ਤੱਕ ਪੁੱਜ ਗਏ। ਅਸੀਂ ਐਨ ਮਸਤਾਨੇ ਹੀ ਹੋ ਗਏ, ਸਾਨੂੰ ਪਤਾ ਹੀ ਨਾ ਲੱਗਿਆ ਸੀ ਪਿਛਲੇ ਆਪਣੇ ਟਾਈਮ ਨੂੰ ਪਛਤਾਈ ਜਾਈਏ ਵੀ ਹੈ ਅਸੀਂ ਪਹਿਲਾਂ ਹੀ ਨਾਮ ਲੈ ਲੈਂਦੇ, ਅਸੀਂ ਪਹਿਲਾਂ ਹੀ ਲੈ ਲੈਂਦੇ ਨਾਮ। ਬਹੁਤ ਸਤਿਗੁਰਾਂ ਦੇ ਨਾਲ ਸਾਡਾ ਪ੍ਰੇਮ ਵੀ ਹੋ ਗਿਆ ਮਨ 'ਤੇ, ਅਤੇ ਦੂਸਰਾ ਸਾਨੂੰ ਭਗਵਾਨ ਦੇ ਨਾਮ ਨਾਲ ਬਹੁਤ ਜ਼ਿਆਦਾ ਆਨੰਦ ਆਉਣ ਲੱਗ ਪਿਆ ਨਾਮ ਦੇ ਵਿੱਚ। ਅਤੇ ਬੈਠ ਜਾਣਾ, ਪੜ੍ਹਨ ਲੱਗ ਪੈਣਾ ਕਿਤਾਬਾਂ, ਗ੍ਰੰਥ ਪੜ੍ਹਨ ਲੱਗ ਪੈਣੇ, ਦਿਨ ਰਾਤ ਸਾਡਾ ਜਾਣੀ ਇਹੀ ਕੰਮ ਹੋ ਗਿਆ। ਬੱਚੇ ਸਾਡੇ ਛੋਟੇ ਛੋਟੇ ਸੀਗੇ। ਫਿਰ ਸਾਨੂੰ ਮਹਾਰਾਜ ਜੀ ਮਿਲੇ ਰੋਹੜੂ ਵਾਲੇ। ਉੱਥੇ ਇਹਨਾਂ ਨੇ ਮਹਾਰਾਜ ਜੀ ਦੇ ਨਾਲ ਭਜਨ ਬੰਦਗੀ ਦੀ ਗੱਲ ਕੀਤੀ। ਮਹਾਰਾਜ ਜੀ ਇੱਦਾਂ ਸਵਾਸ ਚੜਾਣੇ ਵੀ ਬਾਣੀ 'ਚ ਇੱਦਾਂ ਲਿਖਿਆ ਵਾ, ਇੱਦਾਂ ਲਿਖਿਆ ਵਾ, ਮੈਂ ਬਾਣੀ ਪੜ੍ਹਦਾ। ਕਹਿੰਦਾ ਤੂੰ ਤਾਂ ਸਾਡਾ ਬਹੁਤ ਵਿਦਵਾਨ ਹੈ ਬਾਬੂ ਜੀ, ਅਤੇ ਇਹ ਗੱਲਾਂ ਤੁਹਾਡੇ ਲਈ ਨਹੀਂ ਹੈਗੀਆਂ, ਇਹ ਕਿਰਿਆ ਸੰਤਾਂ ਦੀ ਹੈ।
ਕਹੇ ਨਹੀਂ ਮਹਾਰਾਜ ਜੀ, ਬਾਣੀ 'ਚ ਇੱਦਾਂ ਲਿਖਿਆ ਵਾ। ਕਹੇ ਬਾਣੀ 'ਚ ਤਾਂ ਬਹੁਤ ਕੁਝ ਬਾਬੂ ਜੀ ਲਿਖਿਆ ਵਾ ਹੈ, ਤੁਸੀਂ ਸਿੱਧਾ ਸਾਦਾ ਭਜਨ ਕਰੋ, ਸਵਾਸ ਚੜ੍ਹਾ ਲਏ ਬਾਬੂ ਜੀ, ਨਾ ਲਾਹਣੇ ਆਏ ਫਿਰ ਕਿਆ ਕਰੂੰਗੇ? ਇਹ ਵਿਧੀਆਂ ਸੰਤਾਂ ਦੀਆਂ, ਤੁਸੀਂ ਆਪਣੀ ਆਰਤੀ ਕਰਨੀ, ਨਿਤਨੇਮ ਕਰਨਾ, ਜਿਹੜਾ ਤੁਹਾਨੂੰ ਨਾਮ ਦਿੱਤਾ ਉਹਦਾ ਜਾਪ ਕਰਨਾ। ਬੈਠ ਕੇ ਕਰ ਸਕਦੇ ਘੰਟਾ 2 ਘੰਟੇ ਤਾਂ ਸਮਾਧੀ ਲਾ ਲਓ, ਨਹੀਂ ਫਿਰਦੇ ਤੁਰਦੇ ਇਸ ਵੇਲੇ ਕਰਨਾ। ਆਦਤਾਂ ਵਧੀਆ ਰੱਖਣੀਆਂ, ਉਹ ਤੁਹਾਡੀਆਂ ਹੈਗੀਆਂ ਹੀ ਆ। ਕਹਿੰਦੇ ਠੀਕ ਹੈ। ਇਹਨਾਂ ਦਾ ਮਨ ਮੰਨਿਆ ਨਹੀਂ। ਪੜ੍ਹੇ ਲਿਖੇ ਵੀ ਬਹੁਤ ਵਿਦਵਾਨ ਸਾਡੇ ਮਹਾਰਾਜ, ਸਾਡਾ ਵਿਦਵਾਨ ਬਾਬੂ ਜੀ ਹੈ। ਉਹਨਾਂ ਨੇ ਪਾਠ ਕਰਨਾ, ਮਨ ਕਹਿੰਦਾ ਪਹਿਲਾਂ ਸਾਨੂੰ ਪਾਠ ਸੁਣਾ, ਬਾਣੀ ਪਰ ਬੈਠਣਾ, ਪਾਠ ਸੁਣਾਉਣਾ, ਮਹਾਰਾਜ ਨੇ ਖੁਸ਼ ਹੋ ਜਾਣਾ। ਕਹਿੰਦਾ ਮਹਾਰਾਜ ਜੀ ਮੈਂ ਸੇਵਾ ਕਰਨ ਜੋਗਾ ਤਾਂ ਹੈ ਨਹੀਂ। ਕਹੇ ਇਹ ਤੇਰੀ ਸੇਵਾ ਬਹੁਤ ਵਧੀਆ। ਚੱਲ ਜੀ, ਫਿਰ ਮਹਾਰਾਜ ਖੁਸ਼ ਹੋਣਾ, ਕਹਿੰਦਾ ਤੁਸੀਂ ਦੋਵੇਂ ਜਣੇ ਲੱਗੇ ਨਾ ਇੱਦਾਂ, ਸਾਨੂੰ ਬੜੀ ਖੁਸ਼ੀ ਹੈ। ਅਤੇ ਨਿਆਣਿਆਂ ਸਾਡਿਆਂ ਪਰ ਬੜਾ ਇਹਨਾਂ ਪਰ ਪ੍ਰਭਾਵ ਹੈਗਾ, ਛੋਟੇ ਛੋਟੇ ਸੀਗੇ ਅਜੇ ਵੀ ਜੇ। ਮੁੜ ਕੇ ਉੱਥੇ ਤੇ ਜੀ ਅਸੀਂ ਮਹਾਰਾਜ ਸਾਨੂੰ ਫੇਰ ਪਤਾ ਨਹੀਂ ਕਿਹੜੀ ਜਗ੍ਹਾ, ਮੈਨੂੰ ਚੇਤਾ ਨਹੀਂ ਹੈਗਾ, ਉੱਥੇ ਮਿਲੇ ਮਹਾਰਾਜ ਸਾਨੂੰ ਸਮਝ ਗਏ ਨਾ, ਬਣੇ ਟੌਂਸੇ ਅਸੀਂ ਚੱਲ ਗਏ। ਜਦ ਬਣੇ ਟੌਂਸੇ ਚੱਲ ਗਏ ਤਾਂ ਮਹਾਰਾਜ ਕਹਿੰਦੇ ਬਾਬੂ ਜੀ ਇੰਨੀ ਦੂਰ ਨੂੰ ਸਾਈਕਲ ਪਰ ਆ ਗਏ? ਅਸੀਂ ਕਿਹਾ ਹਾਂ ਮਹਾਰਾਜ, ਬਣੇ ਟੌਂਸੇ ਸਾਈਕਲ 'ਤੇ ਪੁੱਜ ਗਏ ਅਸੀਂ। ਲੰਬੂ ਵਾਲਾ ਸਰਪੰਚ ਹੁੰਦਾ ਤਾਂ ਉਹਦੇ ਘਰ ਪਾਠ ਤਾਂ ਰੱਖਿਆ ਵਾ। ਸਤਿਗੁਰਾਂ ਨੇ ਸੋਚਿਆ ਇਹ ਤਾਂ ਪਾਗਲ ਵਾਂਗਣ ਹੋਏ ਫਿਰਦੇ ਐ, ਛੋਟੇ ਛੋਟੇ ਬੱਚੇ ਐ। ਕਹੇ ਬਾਬੂ ਜੀ ਗੱਲ ਸੁਣ ਲਓ, ਸਾਨੂੰ ਦੋਹਾਂ ਨੂੰ ਬਿਠਾ ਕੇ ਮਹਾਰਾਜ ਨੇ ਡਾਂਟਿਆ। ਕਹੇ ਛੋਟੇ ਛੋਟੇ ਬੱਚੇ ਐ, ਸਾਨੂੰ ਤੁਸੀਂ ਬਦਨਾਮ ਕਰਨਾ, ਲੋਕਾਂ ਨੇ ਕਹਿਣਾ ਸੰਤਾਂ ਨੇ ਚੰਗਾ ਨਾਮ ਦਾ ਪਾਗਲ ਕਰ ਦਿੱਤੇ। ਤੁਸੀਂ ਦਾਇਰੇ 'ਚ ਰਹੋ। ਸੁਣੀ ਗੱਲ? ਇਹ ਜਿਹੜੇ ਤੁਸੀਂ ਜਿੱਦਾਂ ਦੇ ਆਹ ਕਰਦੇ ਨਾ ਰਵਾਨੀਆਂ ਗੱਲਾਂ ਉੱਪਰ ਦੀਆਂ ਅਤੇ ਉੱਥੇ ਦੀਆਂ, ਉਹ ਇਹ ਨਹੀਂ ਕਰਨੀਆਂ। ਇਹ ਸੰਤਾਂ ਦੀ ਕਿਰਿਆ ਇਹ ਤੁਹਾਡੀ ਨਹੀਂ ਹੈਗੀ। ਤੁਸੀਂ ਤਾਂ ਚੋਕਾ ਸਿੱਧਾ ਸਾਦਾ ਨਾਮ ਜਪੋ। ਆਪ ਜੀ ਤੁਸੀਂ ਆਪਣੇ ਬੱਚਿਆਂ ਨੂੰ ਸਾਂਭੋ, ਸਾਨੂੰ ਲੋਕਾਂ ਵਿੱਚ ਬਦਨਾਮ ਨਾ ਕਰ ਦਿਓ, ਕਹਿਣਾ ਚੰਗਾ ਸੰਤਾਂ ਨੇ ਆਪਣੇ ਮਗਰ ਲਾਏ, ਬਾਜੇ ਹੋ ਗਏ। ਛੋਟੇ ਛੋਟੇ ਬੱਚੇ, ਇਹਨਾਂ ਨੂੰ ਲਿਖਾਓ ਪੜ੍ਹਾਓ, ਇਹਨਾਂ ਨੂੰ ਵਧੀਆ ਬਣਾਓ। ਅਤੇ ਅਸੀਂ ਫੇਰ ਵੀ ਨਹੀਂ ਮੰਨੇ, ਆ ਗਏ। ਸਤਿਗੁਰਾਂ ਨੇ ਸਾਨੂੰ ਡਾਂਟ ਦਿੱਤਾ, ਅਸੀਂ ਆ ਗਏ। ਆ ਗਏ ਮੁੜ ਕੇ ਫੇਰ ਸਾਨੂੰ ਪਤਾ ਨਹੀਂ ਮਹਾਰਾਜ ਕਿੱਥੇ ਮਿਲੇ, ਰੋਹੜੂਆਂ ਨੇ ਮਿਲੇ ਸ਼ਾਇਦ, ਮੈਨੂੰ ਯਾਦ ਨਹੀਂ ਹੈਗਾ। ਸਾਨੂੰ ਦੋਹਾਂ ਜਣਿਆਂ ਨੂੰ ਬਿਠਾ ਲਿਆ ਮਹਾਰਾਜ ਨੇ ਕਮਰੇ ਦੇ ਵਿੱਚ। ਬਿਠਾਲ ਕੇ ਕਹਿੰਦੇ ਬਾਬੂ ਜੀ ਅਸੀਂ ਤੁਹਾਨੂੰ ਕਿਆ ਸਮਝਾਇਆ ਤਾਂ ਤੂੰ ਸਮਝਿਆ ਨਹੀਂ ਸਾਡੀ ਗੱਲ ਨੂੰ। ਇਹ ਮਹਾਰਾਜ ਜੀ ਉਸ ਗੱਲ 'ਚ ਆਨੰਦ ਹੀ ਬੇਅੰਤ ਹੈ, ਉਸ ਗੱਲ 'ਚ ਆਨੰਦ ਹੀ ਬੇਅੰਤ ਹੈ। ਕਹਿ ਆਨੰਦ ਤਾਂ ਚੱਲ ਹੈਗਾ ਠੀਕ ਹੈ, ਪਰ ਬਾਬੂ ਜੀ ਇਹ ਤਾਂ ਦੁਨੀਆਂਦਾਰੀ ਜੋਗਾ ਨਹੀਂ ਰਹਿਣਾ। ਇਹ ਲੜਕੀ ਹੈ, ਬੱਚੇ ਛੋਟੇ ਛੋਟੇ ਹੈ, ਅਤੇ ਧਿਆਨ ਦੇ ਨਾਲ ਰਹਿ, ਠੀਕ ਹੈ, ਰੱਬ ਦੇ ਪ੍ਰੇਮ ਦਾ ਤੈਨੂੰ ਪਤਾ, ਸਾਨੂੰ ਪਤਾ ਹੈ। ਅਤੇ ਬਾਕੀ ਬਾਬੂ ਜੀ ਇਹ ਗੱਲ ਠੀਕ ਨਹੀਂ। ਇੱਦਾਂ ਸਾਡੇ ਦੋਹਾਂ ਦੇ ਸਿਰ 'ਤੇ ਮਹਾਰਾਜ ਇੱਦਾਂ ਹੱਥ ਫੇਰ ਦਿੱਤਾ। ਜਿੱਦਾਂ ਹੀ ਹੱਥ ਮਹਾਰਾਜ ਨੇ ਇੱਦਾਂ ਫੇਰਿਆ, ਨਾਲ ਹੀ ਸ਼ਕਤੀ ਖਿੱਚ ਲਈ। ਅਸੀਂ ਇੰਨੇ ਫਿਰ ਉਹ ਫੜਫੜਾਏ ਨਾ ਵੀ ਜਿੱਦਾਂ ਸਾਡੀ ਸ਼ਕਤੀ ਖਿੱਚ ਲਈ। ਮੁੜ ਕੇ ਫਿਰ ਸਾਡੀ ਉਹ ਗੱਲ ਨਹੀਂ ਫਿਰ ਮਤਲਬ ਬਣੀ, ਜਿੱਦਾਂ ਵੀ ਆਪਾਂ 2-2 3-3 ਘੰਟੇ ਸੁੱਧ ਸਮਾਧੀ 'ਚ ਚੱਲ ਜਾਈਏ, ਉੱਠੀਏ ਹੀ ਨਾ। ਮਾਲ ਪਸ਼ੂ ਵੀ ਰੱਖਿਆ ਵਾ ਹੁੰਦਾ ਸੀਗਾ। ਸਾਨੂੰ ਤਾਂ ਲੂਣ ਮਿਰਚ ਤੱਕ ਭੁੱਲ ਗਿਆ ਤਾਂ ਸਬਜ਼ੀ 'ਚ ਹੈਗਾ ਕਿ ਨਹੀਂ ਹੈਗਾ। ਸਤਿਗੁਰਾਂ ਨੇ ਇੰਨੀ ਬੜੀ ਪਾਵਰ ਦੇ ਦਿੱਤੀ ਇੱਕਦਮ।
ਤੇ ਫਿਰ ਅਸੀਂ ਮਹਾਰਾਜ ਸਾਨੂੰ ਕਿਸੇ ਜਗ੍ਹਾ ਹੋਰ ਮਿਲੇ, ਫਿਰ ਮਹਾਰਾਜ ਨੂੰ ਅਸੀਂ, ਮਹਾਰਾਜ ਹੱਸੇ ਬਹੁਤ, ਅਸੀਂ ਰੋਈਏ ਮਹਾਰਾਜ ਹੱਸਣ। ਕਹਾਂ ਠੀਕ ਹੈ, ਠੀਕ ਹੈ, ਠੀਕ ਹੈ, ਸਮਝ ਗਏ ਵੀ ਤਾਂ ਹੀ ਰੋਂਦੇ ਹੁਣ। ਮੈਂ ਠੀਕ ਹੈ, ਠੀਕ ਹੈ, ਠੀਕ ਹੈ, ਜਪੋ ਆਪਣਾ ਜਿਹੜਾ ਤੁਹਾਨੂੰ ਨਾਮ ਦਿੱਤਾ ਉਹ ਜਪਦੇ ਰਹੋ। ਉਹਦੇ ਬਾਅਦ ਇਹ ਸਤਿਗੁਰਾਂ ਦਾ ਫਿਰ ਜਿੱਦਾਂ ਮਤਲਬ ਬਹੁਤ ਪ੍ਰੇਮ ਸਾਡਾ ਨਾਲ ਸਤਿਗੁਰਾਂ ਨੇ ਕੀਤਾ ਹੀ ਬੇਅੰਤ ਹੈ, ਵੀ ਕਿਆ ਕਹਿ ਸਕਦੇ ਹਾਂ ਅਸੀਂ। ਜਾਣੀ ਸਤਿਗੁਰਾਂ ਨੇ ਜਿੱਦਾਂ ਕਹਿੰਦੇ ਹੁੰਦੇ ਨਾ ਕੰਕਰ ਨੂੰ ਹੀਰਾ ਬਣਾ ਦਿੰਦੇ ਸੀਗੇ, ਤੇ ਇਸ ਤਰ੍ਹਾਂ ਸਤਿਗੁਰਾਂ ਨੇ ਬਣਾ ਦਿੱਤਾ। ਉਹਦੇ ਬਾਅਦ ਇਹ ਛੋਟੇ ਛੋਟੇ ਬੱਚੇ, ਫਿਰ ਸਾਡੇ ਘਟਨਾ ਤਾਂ ਘਟੀ ਸਾਡੇ ਇਹਨਾਂ ਦੇ ਡੈਡੀ ਦੀ। ਉਹਨਾਂ ਨੂੰ ਪਹਿਲਾਂ ਇੱਕ ਮਹੀਨਾ ਪਤਾ ਲੱਗ ਗਿਆ ਕਿ ਮੇਰੀ ਮੌਤ ਵੀ ਨੇੜੇ ਹੈ, ਮੇਰੀ ਮੌਤ ਐਕਸੀਡੈਂਟ ਨਾਲ ਹੋਣੀ। ਇੱਕ ਮਹੀਨਾ ਪਹਿਲਾਂ ਪਤਾ ਲੱਗ ਗਿਆ। ਉਹ ਜਿੱਦਾਂ ਉਹਨਾਂ ਨੇ ਕਿਹਾ ਮੇਰੀ ਮਹੀਨੇ ਪਿੱਛੋਂ ਮੁੱਕ ਗਏ। ਉਹ ਤੇ 8 ਦਿਨ ਪਹਿਲਾਂ ਮੈਨੂੰ ਸੁਪਨਾ ਆਉਂਦਾ, ਕਹਿੰਦੇ ਜਿੱਦਾਂ ਜੋ ਦੁਰਘਟਨਾ ਤਾਂ ਘਟੀ ਮੈਨੂੰ ਮਹਾਰਾਜ ਨੇ ਪਹਿਲਾਂ ਦਿਖਾਤੀ ਸੀ ਮੈਨੂੰ ਤੜਕੇ ਤੇ 5 ਵਜੇ ਸੁਪਨਾ ਮੇਰਾ। ਮੈਂ ਬਹੁਤ ਰੋਂਦੀ, ਬਹੁਤ ਰੋਂਦੀ, ਮਹਾਰਾਜ ਜੀ ਇਹ ਮੈਨੂੰ ਕਿ ਅੱਜ ਦਿਖਾ ਲਿਆ ਤੁਸੀਂ। ਮੇਰੇ ਅੰਦਰ ਸ਼ੋਹ ਪੈ ਗਿਆ ਵੀ ਜਿਹੜਾ ਸਵੇਰ ਦਾ ਸੁਪਨਾ ਹੁੰਦਾ ਨਾ, ਇਹ ਗਲਤ ਨਹੀਂ ਹੁੰਦਾ। ਮੈਂ ਰੋਂਦੀ ਬੇਅੰਤ। ਅਗਲੇ ਐਤਵਾਰ ਉਹ ਆਏ ਗਏ, ਅਗਲੇ ਮੰਗਲਵਾਰ ਉਹ ਦੁਰਘਟਨਾ ਤਾਂ ਘਟ ਗਈ। ਜਿੱਦਾਂ ਹੋਇਆ ਸਭ ਮੈਨੂੰ ਮਹਾਰਾਜ ਦਿਖਾ ਗਏ। ਫਿਰ ਮਹਾਰਾਜ ਮੈਨੂੰ ਕਿਆ ਕਹਿੰਦੇ ਆ, ਕਹੇ ਬੀਬੀ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਮੁੜ ਕੇ ਇਹ ਆਉਂਦੇ ਇਹਨਾਂ ਦੇ ਡੈਡੀ, ਮੈਂ ਉਹਨਾਂ ਨੂੰ ਆਉਂਦਾ ਕਿਹਾ ਮੈਨੂੰ ਸੁਪਨਾ ਬਹੁਤ ਭੈੜਾ, ਕਹਿ ਜਾਂ ਭੱਜੇ ਨਹੀਂ ਕਰਨਾ, ਕਹਿ ਸੁੱਤੇ ਰਹਿਣਾ ਸੁਪਨੇ ਹੀ ਆਣੇ, ਸੁਪਨਾ ਸੁਪਨਾ ਕਰੀ ਨੇ, ਦੱਸ ਤਾਂ ਸਹੀ ਕਿਆ ਸੁਪਨਾ ਆਇਆ। ਮੈਂ ਕਿਹਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਕਿਹਾ ਫਿਰ ਦੱਸ ਵੀ ਨਾ, ਰੱਬ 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 ਕਰ। ਭਜਨ ਕਰਦੇ ਰਹੇ, ਸਵੇਰੇ ਸਾਜਰੇ ਗਏ ਉੱਠ ਕੇ, ਘਟਨਾ ਟਾਟ ਘਟ ਗਈ। ਜਿੱਦਾਂ ਕੁਛ ਹੋਇਆ ਸਭ ਕੁਛ ਮੈਨੂੰ ਮਤਲਬ ਦੱਸਤਾ। ਉਹ ਤੋਂ ਬਾਅਦ ਵਿੱਚ ਬੱਚਿਆਂ ਦੇ ਵਿਆਹ, ਫਿਰ ਮੈਂ ਕਮ ਸੇ ਕਮ 20 ਦਿਨ ਮੈਂ ਉਹ ਰੋਈ, ਉਹ ਰੋਈ, ਛੋਟੇ ਛੋਟੇ ਸੀ ਬੱਚੇ, ਬੇਅੰਤ ਮੇਰਾ ਰੋਣਾ ਨਹੀਂ ਹਟਿਆ। ਵੀ ਜਿੱਦਾਂ ਗੁਰਮੁਖਾਂ ਦੀ ਕੋਈ ਗੱਲ ਨਹੀਂ ਸੀਗੀ, ਮਨਮੁਖਾਂ ਮੰਗਣੇ ਰੋਂਦੀ ਰਹੀ। ਨਿਆਣੇ ਬਥੇਰਾ ਚੁੱਪ ਕਰਾਉਣ, ਦੁਨੀਆ ਕਰਾਵੇ, ਪਤਾ ਨਹੀਂ ਅੱਖਾਂ ਸੁੱਕਣੇ ਹੀ ਨਾ। ਮੈਂ ਕਿਹਾ ਮਹਾਰਾਜ ਕਿਉਂ ਨਹੀਂ ਆ ਕੇ ਕਹਿੰਦੇ ਮੈਨੂੰ, ਮਹਾਰਾਜ ਕਹਿ ਦੇਣ ਤਾਂ ਮੈਂ ਹਟ ਸਕਦੀ ਹਾਂ। ਮਹਾਰਾਜ 20 ਦਿਨ ਹੀ ਆਉਂਦੇ ਆ, ਹੂ ਪਰ ਹੂ ਆਉਂਦੇ ਆ, ਨਹੀਂ ਆਏ ਵੀ ਸੁਪਨੇ ਵਿੱਚ ਆਏ, ਹੂ ਪਰ ਹੂ ਆਉਂਦੇ। ਲਾਈਟ ਜਗਦੀ ਕਮਰੇ ਦੀ, ਵੀ ਮੂਹਰੇ ਸੁੱਤਾ ਪਿਆ ਬੇਟਾ ਮੇਰਾ ਛੋਟਾ, ਬੜਾ ਤਾਂ ਲੁਧਿਆਣੇ ਦਾ। ਤੇ ਮਹਾਰਾਜ ਕਹਿੰਦੇ ਇਹ ਬੀਬੀ ਰੋਈ ਨਾ, ਸਾਡਾ ਤਾਂ ਅਸੀਂ ਲੈ ਗਏ। ਮੈਂ ਜਵਾਬ ਦਿੰਦੀ ਮਹਾਰਾਜ ਉਸ ਸੁਪਨੇ ਅੱਜ ਤੱਕ ਮੈਨੂੰ ਯਾਦ ਹੈ ਨਾ। ਮਹਾਰਾਜ ਮੈਂ ਵੀ ਤਾਂ ਤੁਹਾਡੀ ਜਗ੍ਹਾ ਤੇਰਾ ਟਾਈਮ ਆਊਗਾ ਤੈਨੂੰ ਵੀ ਲੈ ਜਾਵਾਂਗੇ, ਤੇਰੇ ਨਾਲ ਰਹਾਂਗੇ ਹਰ ਵੇਲੇ, ਜਿਸ ਮਰਜ਼ੀ ਯਾਦ ਕਰ ਲਈ। ਮੈਨੂੰ ਹੁਣ ਕਦੇ ਵੀ ਨਹੀਂ ਲੱਗਿਆ ਵੀ ਮੇਰੇ ਤੇ ਮਹਾਰਾਜ ਲੱਗ ਗਏ। ਕੈਨੇਡਾ ਵਿੱਚ ਘੁੰਮੇ ਆਈ, ਕੱਲੀ ਆ ਗਈ ਕੈਨੇਡਾ ਤੇ। ਨਿਆਣੇ ਕਹਿੰਦੇ ਮੰਮੀ ਕੱਲੀ ਨੂੰ ਨਹੀਂ ਤੋਰਨਾ। ਮੈਂ ਕਿਹਾ ਮੇਰੇ ਮਹਾਰਾਜ ਮੇਰੇ ਨਾਲ ਹੈ, ਤੁਸੀਂ ਕਾਹਨੂੰ ਫਿਕਰ ਕਰਦੇ, ਮੈਨੂੰ ਜਾਣ ਦਿਓ, ਤੁਸੀਂ ਜਾਂ ਮਰਜ਼ੀ ਆ ਜਾਓ, ਮੈਨੂੰ ਜਾਣ ਦਿਓ। ਮੇਰਾ ਚਿੱਤ ਬੜਾ ਲੱਗਿਆ, ਨਿਆਣੇ ਬੜੇ ਚੰਗੇ ਆ, ਸਾਰੇ ਗੁਰਮੁਖ ਆ, ਸਤਿਗੁਰਾਂ ਤੇ ਨਾਮ ਲਏ ਵੇ। ਤਾਂ ਮੈਂ ਕਿਹਾ ਨਹੀਂ ਬਸ ਹੁਣ ਮੈਨੂੰ ਜਾਣ ਦਿਓ। ਮੈਂ 3 ਕੁ ਮਹੀਨੇ ਵਾਪਸ ਆਈ ਮੁੜ ਕੇ। ਉਹ ਤੋਂ ਬਾਅਦ ਹੀ ਫਿਰ ਮਾਰੇ ਇੱਕ ਹੁਣ ਦ੍ਰਿਸ਼ਟਾਂਤ ਦਿੱਤਾ ਤੇ ਪੋਤੇ ਦਾ ਰਿਸ਼ਤਾ ਕਰਨਾ ਤਾਂ ਕਹਿੰਦੇ ਬੀਬੀ ਅਸੀਂ ਤੇਰੇ ਪੋਤੇ ਦਾ ਤੜਕੇ ਦੇ ਸੁਪਨੇ 'ਚ ਆਉਂਦੇ, ਬੀਬੀ ਤੇਰੇ ਪੋਤੇ ਦਾ ਰਿਸ਼ਤਾ ਅਸੀਂ ਕੈਨੇਡਾ ਕਰ ਦਿੱਤਾ। ਮਹੀਨੇ ਮਗਰੋਂ ਕੈਨੇਡਾ ਰਿਸ਼ਤਾ ਮਹਾਰਾਜ ਨੇ ਕਰ ਦਿੱਤਾ। ਲੜਕੀ ਇੰਨੀ ਸਾਨੂੰ ਵਧੀਆ ਮਿਲੀ, ਬੇਅੰਤ ਸਤਿਗੁਰਾਂ ਦੀ ਅਸੀਂ ਮਹਿਮਾ ਗਾ ਨਹੀਂ ਸਕਦੇ। ਗਾਹਾਂ ਬੱਚਾ ਪਰਿਵਾਰ ਸਾਰੇ ਸਾਡੇ ਲੱਗੇ ਵੇ, ਬਾਕੀ ਤਾਂ ਸਤਿਗੁਰਾਂ ਦੇ ਬੇਅੰਤ ਪਰਚੇ ਆ।
ਜੇ ਮੈਂ ਸੁਣਾਉਣ ਲੱਗਾ ਤਾਂ ਮੇਰੇ, ਮੈਂ ਕਹਿੰਦੀ ਦਿਨ ਰਾਤ ਮੁੱਕਣੇ ਹੀ ਨਾ। ਬਾਕੀ ਸਭ ਸੰਗਤਾਂ ਨਾਲ ਹੀ ਮਹਾਰਾਜ ਜੀ ਦਾ ਪਿਆਰ ਤਾ, ਸੰਗਤਾਂ ਸਭ ਦੇ ਨਾਲ ਹੀ, ਸਤਿਗੁਰਾਂ ਨੇ ਸਭ ਦੇ ਨਾਲ ਹੀ ਪਿਆਰ ਕੀਤਾ। ਮੈਂ ਕਹਿੰਦੀ ਮੇਰੇ ਨਾਲ ਤਾਂ, ਉਹ ਕਹਿੰਦਾ ਮੇਰੇ ਨਾਲ ਤਾਂ। ਅਤੇ ਗਾਹਾਂ ਪਰਿਵਾਰ ਇੰਨਾ ਸੱਚਾ ਸੁੱਚਾ ਦਿੱਤਾ। ਗਾਹਾਂ ਇਹ ਲੜਕੀਆਂ ਆਈਆਂ ਮੇਰੀਆਂ ਨੂੰਹਾਂ, ਇਹਨਾਂ ਨੇ ਕਦੇ ਸਮਝਿਆ ਨਹੀਂ ਮੇਰੀਆਂ ਬਹੂਆਂ, ਮੈਨੂੰ ਲੱਗਦਾ ਮੇਰੀਆਂ ਧੀਆਂ ਤੋਂ ਵੀ ਵੱਧ ਹੋਣੀਆਂ, ਧੀਆਂ ਵੀ ਲੋਕਾਂ ਦੀਆਂ ਇੱਦਾਂ ਹੋਣੀਆਂ। ਸਾਰੇ ਪਰਿਵਾਰ ਨੇ ਸਤਿਗੁਰਾਂ ਦੇ ਨਾਮ ਲਿਆ ਵਾ। ਫਿਰ ਬੜੇ ਬੇਟੇ ਦਾ ਮੈਂ ਵਿਆਹ ਕਰਨਾ ਸੀਗਾ ਅਤੇ ਅਸੀਂ ਚਾਹੀਏ ਵੀ ਮਹਾਰਾਜ ਜੀ ਤੁਸੀਂ, ਅਸੀਂ ਪਾਠ ਕਰਾਈਏ। ਫਿਰ 8 ਸਾਲ ਅਸੀਂ ਮਹਾਰਾਜ ਜੀ ਕਿਸੇ ਨੂੰ ਮੰਨਿਆ ਨਹੀਂ, 8 ਸਾਲ ਸਾਡਾ ਮਨ ਨਹੀਂ ਮੰਨਿਆ। ਅਸੀਂ ਕਿਹਾ ਮਹਾਰਾਜ ਇਹ ਜੋ ਕੁਛ ਸੀਗੇ, ਹੁਣ ਕੋਈ ਨਹੀਂ ਸਾਨੂੰ ਪਿੱਛੇ ਤੇ ਦਿਸਦਾ। 8 ਸਾਲ ਬਾਅਦ ਮਹਾਰਾਜ ਨੇ ਸਾਨੂੰ ਪ੍ਰੇਰਣਾ ਦਿੱਤੀ, ਕਹਿੰਦੇ ਤਲਵੰਡੀ ਜਾਓ। ਅਸੀਂ ਤਲਵੰਡੀ ਗਏ, ਸਾਨੂੰ ਬਹੁਤ ਸਤਿਗੁਰਾਂ ਨੇ ਉਹਨਾਂ ਨੇ ਆਪਣੀ ਗੱਦੀ ਦੀ ਜਿਹੜੇ ਹੁਣ ਸਾਡੇ ਗੁਰਾਂ ਦੇ ਮਹਾਰਾਜ ਜਗ੍ਹਾ ਹਨ, ਮਹਾਰਾਜ ਸ਼ੰਕਰਾਨੰਦ ਜੀ, ਬਹੁਤ ਸਤਿਕਾਰ ਕੀਤਾ ਸਾਡਾ। ਪਹਿਲਾਂ ਵੀ ਜਾਣਦੇ ਤੇ ਸਾਨੂੰ ਮਹਾਰਾਜ ਨਾਲ ਰਹਿੰਦੇ ਹੁੰਦੇ ਤੇ ਵੀ ਮਹਾਰਾਜ ਕੋਲ ਆਉਂਦੇ ਜਾਂਦੇ ਤੇ ਉਹਨਾਂ ਨੇ ਸਾਨੂੰ ਬਹੁਤ ਸਤਿਕਾਰ ਦਿੱਤਾ। ਅਤੇ ਮੈਂ ਕਿਹਾ ਮਹਾਰਾਜ ਜੀ ਅਸੀਂ ਹੁਣ ਵਿਆਹ ਕਰਨਾ ਉਹਦਾ ਵੀ ਭੋਗ। ਕਹਿੰਦੇ ਬੀਬੀ ਅਸੀਂ ਵਿਆਹ ਪਰ ਤਾਂ ਦੇਣੀ, ਜਾਂ ਪਹਿਲਾਂ ਕਰਾ ਲਓ ਜਾਂ ਮਗਰੋਂ ਕਰਾ ਲਓ। ਮੈਂ ਕਿਹਾ ਮਹਾਰਾਜ ਜੀ ਨਹੀਂ, ਉੱਦਣ ਹੀ ਕਰਾਉਣਾ। ਮੇਰਾ ਭਰਾ ਹੈ ਕਰੀਮਪੁਰ ਭਾਗ, ਉਹ ਕਹਿੰਦਾ ਬੀਬੀ ਉੱਦਣ ਹੀ ਬੁਲਾ, ਨਹੀਂ ਤਾਂ ਇੱਥੇ ਰੋਣਾ ਧੋਣਾ ਹੀ ਰਹਿਣਾ, ਇਹ ਵਿਆਹ ਨਹੀਂ ਹੋਣਾ, ਫਿਰ ਇੱਥੇ ਰੋਣਾ ਧੋਣਾ ਰਹਿਣਾ। ਜੇ ਮਹਾਰਾਜ ਆ ਜਾਣਗੇ ਨਾ ਤਾਂ ਬਹੁਤ ਵਧੀਆ ਗੱਲ ਹੈ, ਲੋਕਾਂ ਦਾ ਧਿਆਨ ਦੂਏ ਪਾਸੇ ਨੂੰ ਬਦਲ ਜਾਣਾ। ਬਾਬੂ ਜੀ ਦਾ ਬਹੁਤ ਦੁੱਖ ਹੈ, ਕਰੀਮਪੁਰ ਨੂੰ ਵੀ ਬਹੁਤ ਦੁੱਖ ਹੈ, ਬਾਕੀ ਦਾ ਲੋਕਾਂ ਨੂੰ ਵੀ ਬਹੁਤ ਦੁੱਖ ਹੈ। ਉਹ ਇੰਨੇ ਚੰਗੇ ਪ੍ਰੇਮੀ ਬੰਦੇ ਅਤੇ ਉਹਨਾਂ ਨੇ ਕਹਿੰਦਾ ਲੋਕਾਂ ਨੇ ਤਾਂ ਸਾਨੂੰ ਵੀ ਰਵਾ ਰਵਾ ਕੇ ਮਾਰ ਦੇਣਾ, ਸਾਨੂੰ ਵੀ ਲੋਕਾਂ ਨੇ ਵੀ ਰੋਣਾ। ਵਿਆਹ ਦੇ ਵਿੱਚ ਰੋਣਾ ਧੋਣਾ ਕਾਹਨੂੰ ਇੰਨਾ ਕਰਨਾ, ਤੁਸੀਂ ਮਹਾਰਾਜ ਨੂੰ ਉਸੇ ਦਿਨ ਸੱਦੋ ਤਲਵੰਡੀ ਵਾਲਿਆਂ ਨੂੰ। ਮੈਂ ਸਤਿਗੁਰਾਂ ਕੋਲ ਜਾ ਕੇ ਅਰਜ਼ ਕੀਤੀ, ਸਤਿਗੁਰ ਕਹਿੰਦੇ ਬੀਬੀ ਅਸੀਂ ਤਾਂ ਵਿਆਹ 'ਤੇ ਜਾਂਦੇ ਨਹੀਂ, ਅੱਗੇ ਕਰਾ ਲਓ ਪਿੱਛੇ ਕਰਾ ਲਓ, ਵਿਆਹ 'ਚ ਰੌਲੇ ਗੋਲੇ ਹੁੰਦੇ ਆ ਅਤੇ ਸਾਡਾ ਨਾ ਨੇਮ ਤੋੜਿਓ, ਅਸੀਂ ਵਿਆਹਾਂ 'ਚ ਅੱਜ ਤੱਕ ਨਹੀਂ ਕਿਤੇ ਵੀ ਗਏ। ਮੈਂ ਕਿਹਾ ਮਹਾਰਾਜ ਜੀ ਨਹੀਂ, ਅਸੀਂ ਤਾਂ ਉੱਦਣ ਹੀ ਕਰਾਉਣਾ। ਕਹਿੰਦੇ ਜਾ, ਕਾਫੀ ਚਿਰ ਮਹਾਰਾਜ ਕੋਲ ਬੈਠੀ ਗੱਲਾਂ ਕਰਦੀ ਰਹੀ। ਮਹਾਰਾਜ ਫਿਰ ਕਹਿੰਦੇ ਜਾ ਬੀਬੀ ਜਾ ਕੇ ਹੁਣ ਸੌਂ ਜਾ, ਸਵੇਰ ਨੂੰ ਜਿੱਦਾਂ ਤੇਰਾ ਮਹਾਰਾਜ ਕਹੂੰਗਾ ਉੱਦਾਂ ਕਰਾਂਗੇ। ਸਵੇਰੇ ਸਾਝਰੇ ਮਹਾਰਾਜ ਨੇ ਮੈਨੂੰ ਬੁਲਾ ਲਿਆ ਸੇਵਾਦਾਰ ਭੇਜ ਕੇ, ਕਹਿੰਦੇ ਸੜੋਏ ਵਾਲੀ ਬੀਬੀ ਨੂੰ ਲਿਆ ਸੱਦ ਕੇ। ਮੈਂ ਚੱਲ ਗਈ। ਕਹਿੰਦੇ ਤੇਰੇ ਮਹਾਰਾਜ ਸਾਨੂੰ ਸਾਰੀ ਰਾਤ ਨਹੀਂ ਸੌਣ ਦਿੱਤਾ, ਸਾਡੇ ਗਲ 'ਚ ਕੱਪੜਾ ਪਾ ਕੇ ਘੜੀਸੀ ਫਿਰੇ, ਕਹਿੰਦੇ ਉਹਦਾ ਜਾਣਾ ਹੀ ਜਾਣਾ, ਅਸੀਂ ਆਵਾਂਗੇ, ਕਰ ਲਓ ਤਿਆਰੀ। ਮੈਂ ਕਿਹਾ ਮਹਾਰਾਜ ਜੀ ਧੰਨਵਾਦ। ਮੈਂ ਕਿਹਾ ਮਹਾਰਾਜ ਕਾਰਡਾਂ 'ਤੇ ਲਿਖਾ ਦਈਏ? ਕਹਿੰਦੇ ਹਾਂ ਲਿਖਾ ਦਿਓ। ਜਿੱਦਾਂ ਹੀ ਸਤਿਗੁਰ ਇੱਦਾਂ ਆਏ ਵੀ ਸਾਨੂੰ ਲੱਗਿਆ ਨਹੀਂ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਕਿਆ ਕੁਛ ਲੈ ਕੇ ਆ ਗਏ ਸਾਡੇ ਘਰ। ਇਹ ਵੀ ਸਤਿਗੁਰਾਂ ਨੇ ਇੰਨੀ ਬੜੀ ਕਿਰਪਾ ਕਰੀ, ਇੰਨੇ ਸੋਹਣੇ ਸੋਹਣੇ ਵਿਆਹ ਦੋਹਾਂ ਦੇ ਵਿਆਹਾਂ ਨੂੰ ਇਹਨਾਂ ਦੇ ਪਾਠ ਕੀਤੇ, ਸਤਸੰਗ ਕੀਤੇ, ਬੇਅੰਤ ਕਿਰਪਾ ਕੀਤੀ ਸਤਿਗੁਰਾਂ ਨੇ। ਅਤੇ ਜਾਣੀ ਸਤਿਗੁਰ ਹੁਣ ਇਹ ਸਾਡੇ ਤਲਵੰਡੀ ਵਾਲੇ ਸਾਡਾ ਬਹੁਤ ਪਿਆਰ ਕਰਦੇ। ਹੁਣ ਸਾਡੇ ਸਾਰੇ ਨਿਆਣਿਆਂ ਨੇ ਮਹਾਰਾਜ ਤਲਵੰਡੀ ਵਾਲੇ ਪਿਆਰ ਲਿਆ ਵਾ ਨਾਮਦਾਨ। ਹੁਣ ਪੋਤ ਬਹੂ ਨੇ ਕੈਨੇਡਾ ਲਿਆ, ਕੈਨੇਡਾ ਸਾਡੇ ਕੋਲ ਕੁਟੀਆ, ਸਾਡੇ ਨਿਆਣੇ ਜਾਂਦੇ ਆ, ਸੇਵਾ ਕਰਦੇ। ਸਤਿਗੁਰਾਂ ਨੇ ਜਾਣੀ ਕਲਯੁੱਗ ਲੱਗਦਾ ਨਹੀਂ ਸਾਡੇ ਘਰ 'ਚ ਕਲਯੁੱਗ ਹੈ, ਲੱਗਦਾ ਸਤਯੁੱਗ ਹੀ ਹੈ, ਕਿਉਂਕਿ ਸਾਰਿਆਂ ਦੀ ਸਾਡੀ ਇੱਕੋ ਹੀ ਲਾਈਨ ਹੈ।
ਇਹ ਤੇ ਬੜੀ ਹੋਰ ਕਿਰਪਾ ਕਿਆ ਹੋ ਸਕਦੀ? ਇਹ ਤੋਂ ਬੜੀ ਤਾਂ ਕਿਰਪਾ ਹੀ ਨਹੀਂ ਮੈਂ ਕਹਿੰਦੀ ਕਿਸੇ ਨੂੰ ਹੋ ਸਕਦੀ, ਜਿੰਨੀ ਸਾਡੇ ਪਰ ਕਰ ਦਿੱਤੀ ਸਤਿਗੁਰਾਂ ਨੇ। ਆ ਛੋਟੇ ਛੋਟੇ ਮੇਰੇ ਪੋਤੇ ਐ, 3-4 ਸਾਲ ਹੋ ਗਏ ਮੇਰੇ ਮਗਰ ਪਿਆਂ, ਦਾਦੀ ਮਾਂ ਸਾਨੂੰ ਨਾਮ ਦਵਾ ਦਿਓ, ਫਿਰ ਕਰੋਨਾ ਆ ਗਿਆ। ਹੁਣ ਮਹਾਰਾਜ ਨੇ ਪਿਛਲੇ ਸਾਲ ਕਾਹਨ ਨਾਲ ਦਿੱਤਾ ਨਾਮ ਵਿਸਾਖੀ ਨੂੰ, ਤਾਂ ਅਜੇ ਦੇ ਨਿਆਣਿਆਂ ਨੂੰ। ਅਜੇ ਨੇ, ਬਹੂ ਨੇ, ਜਾਂਦੀ ਨੇ ਕਹਿ ਤਾ, ਮੰਮੀ ਸਾਨੂੰ ਨਾਮ ਦਵਾ ਦਿਓ। ਦੂਈ ਬੜੀ ਆ, ਉਹਨੇ ਕਿਹਾ ਸਾਨੂੰ ਨਾਮ ਦਵਾ ਦਿਓ। ਆਪਣੇ ਆਪ, ਯਾਨੀ ਸਤਿਗੁਰਾਂ ਦੀ ਇੰਨਾ ਸਾਡੇ ਘਰ ਦੇ ਵਿੱਚ ਕਿਰਪਾ ਵੀ। ਉਹਦੇ ਬਾਅਦ ਸਾਡੇ ਘਰ ਸੰਤਾਂ ਦਾ ਤਾਂ ਆਉਣਾ ਜਾਣਾ ਬੇਅੰਤ ਹੀ ਰਿਹਾ। ਸਾਡਾ ਤਾਂ ਘਰ ਸੰਤਾਂ ਦਾ ਹੀ ਬਣਿਆ ਵਾ, ਸੰਤਾਂ ਦੀ। ਸਾਡਾ ਚੰਡੀਗੜ੍ਹ ਬੜਾ ਪਿਆਰ ਹੈ ਸੰਤ ਦੀਆਂ ਬੀਬੀਆਂ ਦੇ ਨਾਲ। ਯਾਤਰਾ ਬੜੀ ਉਹਨਾਂ ਨੇ ਕਰਾਈ ਮੈਨੂੰ ਸਾਰੇ ਹਿੰਦੁਸਤਾਨ ਦੀ। ਤੇ ਬਹੁਤ ਜ਼ਿਆਦਾ ਸਤਿਗੁਰਾਂ ਦੀ ਮਹਿਮਾ ਹੈ ਤੇ ਬੇਅੰਤ ਬੇਅੰਤ। ਮੇਰੇ ਵਿੱਚ ਤਾਂ ਤਾਕਤ ਨਹੀਂ, ਮੈਂ ਤਾਂ ਪਤਾ ਨਹੀਂ ਹੁਣ ਮਹਾਰਾਜ ਨੇ ਕਿੱਦਾਂ ਬੁਲਾਤਾ, ਪਤਾ ਮਹਾਰਾਜ ਮੂਹਰੇ ਪ੍ਰਾਰਥਨਾ ਕਰਕੇ ਆਈ, ਮਹਾਰਾਜ ਮੈਨੂੰ ਤੇ ਬੋਲ ਨਹੀਂ ਹੋਣਾ, ਜਾਂ ਲੋਕ ਦੱਸਦੇ, ਮੈਂ ਤਾਂ ਤਾਂ ਰੋਣ ਲੱਗ ਪੈਂਦੀ, ਮੈਂ ਕਿੱਦਾਂ ਬੋਲੂੰਗੀ। ਤੇ ਚਲੋ ਇਹਨਾਂ ਨਿਆਣਿਆਂ ਦਾ ਥਾ ਮਨ ਵੀ ਅਸੀਂ ਵੀ ਬੀਬੀ ਤੇ ਵੀ ਸੁਣ ਲਈਏ। ਤੇ ਬੀਬੀ ਇਹਨਾਂ ਨੇ ਵੀ ਬੜਾ, ਇਹਨਾਂ ਨੇ ਪਰਉਪਕਾਰ ਕੀਤਾ, ਲੈ ਕੇ ਆਏ ਆ। ਇਹ ਸਤਿਗੁਰ ਹੀ ਬੋਲ ਰਹੇ, ਮੈਂ ਤਾਂ ਨਹੀਂ ਬੋਲ ਰਹੀ, ਨਾ ਮੇਰੇ 'ਚ ਤਾਕਤ ਹੈ ਬੋਲਣੀ, ਨਾ ਮੇਰੇ 'ਚ ਇੱਦਾਂ ਦੀ ਹਿੰਮਤ ਹੈ ਬੋਲਣ ਦੀ। ਬਹੁਤ ਬਹੁਤ ਧੰਨਵਾਦ ਸਤਿਗੁਰਾਂ ਦਾ। ਸਤਿ ਸਾਹਿਬ ਕੀ ਜੈ। ਸਾਡੀ ਮੰਡਲੀ ਭਜਨ ਦੀ ਹੈ, ਅਸੀਂ ਭਜਨ ਗਾਉਂਦੀਆਂ ਸਤਿਗੁਰਾਂ ਦੇ ਦਿਨ ਰਾਤ। ਅੱਜ ਮੈਂ ਇਹਦੇ ਵਿੱਚ ਵੀ ਇੱਕ ਗਾਉਂਦੀ ਹਾਂ। ਬੋਲ ਗੁਰੂ ਮਹਾਰਾਜ ਕੀ ਜੈ। ਤੂੰ ਮੇਰਾ ਜੀਵਨ ਆਸਰਾ ਮੇਰੇ ਸਤਿਗੁਰ ਪਿਆਰੇ, ਮੈਂ ਤਾਂ ਬਸ ਹੁਣ ਜੀ ਰਹੀ ਹਾਂ ਇੱਕ ਤੇਰੇ ਸਹਾਰੇ। ਤੂੰ ਮੇਰਾ ਜੀਵਨ ਆਸਰਾ ਮੇਰੇ ਸਤਿਗੁਰ ਪਿਆਰੇ, ਮੈਂ ਤਾਂ ਬਸ ਹੁਣ ਜੀ ਰਹੀ ਹਾਂ ਇੱਕ ਤੇਰੇ ਸਹਾਰੇ। ਅੱਠੇ ਪਹਿਰ ਲਿਖਾਂ ਸਤਿਗੁਰ ਤੇਰੀਆਂ ਕਹਾਣੀਆਂ, ਤੇਰੀਆਂ ਕਹਾਣੀਆਂ। ਅੱਠੇ ਪਹਿਰ ਲਿਖਾਂ ਸਤਿਗੁਰ ਤੇਰੀਆਂ ਕਹਾਣੀਆਂ, ਤੇਰੀਆਂ ਕਹਾਣੀਆਂ। ਰੱਬ ਜੋ ਮਿਲਿਆ ਸਾਨੂੰ ਤੇਰੀ ਮਿਹਰਬਾਨੀਆਂ, ਤੇਰੀ ਮਿਹਰਬਾਨੀਆਂ। ਰੱਬ ਜੋ ਮਿਲਿਆ ਸਾਨੂੰ ਤੇਰੀ ਮਿਹਰਬਾਨੀਆਂ, ਤੇਰੀ ਮਿਹਰਬਾਨੀਆਂ। ਕਰਦੀ ਰਹਾਂ ਮੈਂ ਤੇਰੀ ਬੰਦਗੀ ਸਾਰੀ ਜ਼ਿੰਦਗੀ ਮੇਰੇ ਰੱਤੇ ਆਲੇ ਵਾਲੇ। ਮੈਂ ਤਾਂ ਬਸ ਹੁਣ ਜੀ ਰਹੀ ਹਾਂ ਇੱਕ ਤੇਰੇ ਸਹਾਰੇ। ਕਰਦੀ ਰਹਾਂ ਮੈਂ ਤੇਰੀ ਬੰਦਗੀ ਸਾਰੀ ਜ਼ਿੰਦਗੀ ਮੇਰੇ ਰੱਤੇ ਆਲੇ ਵਾਲੇ।
ਮੈਂ ਤਾਂ ਬਸ ਹੁਣ ਜੀ ਰਹੀਆਂ ਇੱਕ ਤੇਰੇ ਸਹਾਰੇ, ਤੂੰ ਮੇਰਾ ਜੀਵਨ ਆਸਰਾ ਮੇਰੇ ਸਤਿਗੁਰ ਪਿਆਰੇ। ਮੈਂ ਤਾਂ ਬਸ ਹੁਣ ਜੀ ਰਹੀਆਂ ਇੱਕ ਤੇਰੇ ਸਹਾਰੇ। ਕਰਦੀ ਰਹਾਂ ਮੈਂ ਤੇਰੀ ਬੰਦਗੀ ਸਾਰੀ ਜ਼ਿੰਦਗੀ ਮੇਰੇ ਸਤਿਗੁਰ ਪਿਆਰੇ। ਮੈਂ ਤਾਂ ਬਸ ਹੁਣ ਜੀ ਰਹੀਆਂ ਇੱਕ ਤੇਰੇ ਸਹਾਰੇ। ਬੋਲ ਮੇਰੇ ਗੁਰੂ ਮਹਾਰਾਜ ਕੀ ਜੈ।